ਪੰਜਾਬ ਦੇ ਮੁੱਖ ਮੰਤਰੀ ਉਨੀ ਦੇਰ ਟਿਕ ਕੇ ਨਹੀਂ ਬੈਠਣਗੇ ਜਿੰਨਾ ਚਿਰ ਮਜੀਠੀਏ ਨੂੰ ਦਸ ਸਾਲ ਦੀ ਸਜ਼ਾ ਨਹੀਂ ਹੋ ਜਾਂਦੀ। ਬਿਕਰਮਜੀਤ ਮਜੀਠੀਏ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਜਾ ਰਿਹਾ ਕਿ ਮੈਨੂੰ ਪਹਿਲਾਂ ਮਾਣਯੋਗ ਸੁਪਰੀਮ ਕੋਰਟ ਵੱਲੋਂ ਕਲੀਨ ਚਿੱਟ ਦਿੱਤੀ ਗਈ ਹੈ, ਮੈਨੂੰ ਗਲਤ ਫਸਾਇਆ ਜਾ ਰਿਹਾ, ਮੇਰੇ ਉੱਪਰ ਨਾਜਾਇਜ਼ ਐਫ ਆਈ ਆਰ ਕੀਤੀ ਜਾ ਰਹੀ ਹੈ। ਲੇਕਿਨ ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੁਆਰਾ ਇਸ ਵਾਰ ਬਿਕਰਮ ਮਜੀਠੀਏ ਨੂੰ ਪੱਕੇ ਹੱਥ ਪਾਏ ਨੇ, ਪੱਕੇ ਸਬੂਤਾਂ ਦੇ ਨਾਲ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਗੁਪਤ ਸੂਚਨਾ ਮਿਲੀ ਹੈ ਕਿ ਜ਼ਮਾਨਤ ਮਿਲਣਾ ਬੜਾ ਹੀ ਮੁਸ਼ਕਲ ਹੈ ਬਿਕਰਮ ਮਜੀਠੀਆ ਨੂੰ। ਘੱਟੋ ਘੱਟ ਦਸ ਸਾਲ ਦੀ ਸਜ਼ਾ ਹੋ ਸਕਦੀ ਹੈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ, ਜਾਂ ਜਿਹੜੀ ਮੋਹਾਲੀ ਦੀ ਅਦਾਲਤ ਵਿੱਚ ਕੇਸ ਚੱਲ ਰਿਹਾ ਹੈ, ਕਿਉਂਕਿ ਵਿਜੀਲੈਂਸ ਦੇ ਅਧਿਕਾਰੀ ਝੂਠੇ ਪੈ ਜਾਣਗੇ, ਪੰਜਾਬ ਦੇ ਮੁੱਖ ਮੰਤਰੀ ਨੂੰ ਲੋਕ ਮਜ਼ਾਕ ਕਰਨਗੇ। ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਰਡਾਰ ਤੇ ਹੋਵੇਗੀ ਕਿ ਤੁਸੀਂ ਭਾਈ ਗੱਲਾਂ ਦਾ ਕੜਾਹ ਬਣਾਉਂਦੇ ਹੋ, ਲੇਕਿਨ ਜਿਹੜੀਆਂ ਰਿਪੋਰਟਾਂ, ਜਿਹੜੇ ਦਸਤਾਵੇਜ਼, ਜਿਹੜੀਆਂ ਰਜਿਸਟਰੀਆਂ ਸਤਵਿੰਦਰ ਸੱਤਾ, ਪਿੰਦੀ, ਵਿਰਸਾ ਸਿੰਘ ਵਲਟੋਹਾ, ਬੋਨੀ ਅਜਨਾਲਾ ਅਤੇ ਬਿੱਟੂ ਔਲਖ ਵੱਲੋਂ ਜਿਹੜੇ ਖੁਲਾਸੇ ਕੀਤੇ ਗਏ ਨੇ ਕਿ ਸਰਕਾਰੀ ਹੈਲੀਕਾਪਟਰ ਦੀ ਸੀਟ ਤੇ ਉਹਨਾਂ ਲੋਕਾਂ ਨੂੰ ਬਿਠਾਇਆ ਗਿਆ ਜਿਨ੍ਹਾਂ ਦਾ ਸੱਤਾ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ। ਉਸ ਤੋਂ ਬਾਅਦ ਹਜ਼ਾਰ ਏਕੜ ਦੀ ਗੱਲ ਕੀਤੀ ਜਾ ਰਹੀ ਹੈ। ਬਿਕਰਮਜੀਤ ਮਜੀਠੀਆ ਦੇ ਪਿਤਾ ਵੱਲੋਂ ਇੱਕ ਲੇਡੀਜ਼ ਨੂੰ ਪੈਂਹਠ ਲੱਖ ਰੁਪਈਆ ਟਰਾਂਸਫਰ ਕੀਤਾ, ਉਸ ਦੀ ਗੱਲ ਕੀਤੀ ਜਾ ਰਹੀ ਹੈ। ਈਡੀ ਦੇ ਸਾਬਕਾ ਡਾਇਰੈਕਟਰ ਵੱਲੋਂ ਗਿਆਰਾਂ ਹਜ਼ਾਰ ਕਰੋੜ ਰੁਪਏ ਦੇ ਲੈਣ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਇਹ ਲੈਣ ਦੇਣ ਸੱਤਾ, ਪਿੰਦੀ, ਬਿਕਰਮਜੀਤ ਮਜੀਠੀਆ ਅਤੇ ਬਿੱਟੂ ਔਲਖ ਵੱਲੋਂ ਹੋਇਆ ਸੀ, ਪਰ ਬਿੱਟੂ ਔਲਖ ਨੇ ਇਸ ਗੱਲ ਤੋਂ ਪੱਲਾ ਝਾੜਤਾ ਕਿ ਇਹ ਸਾਰਾ ਕੁਝ ਬਿਕਰਮਜੀਤ ਮਜੀਠੀਆ ਨੂੰ ਹੀ ਪਤਾ, ਅਸੀਂ ਇਸ ਦੇ ਵਿੱਚ ਇਨਵੋਲਵ ਨਹੀਂ। ਸੂਤਰ ਦੱਸਦੇ ਨੇ, ਪੱਤਰਕਾਰ ਦੱਸਦੇ ਨੇ, ਵੱਖ-ਵੱਖ ਬੁੱਧੀਜੀਵੀ ਦੱਸਦੇ ਨੇ ਕਿ ਇਸ ਵਾਰ ਬਿਕਰਮ ਮਜੀਠੀਆ ਨੂੰ ਪੱਕੇ ਹੱਥ ਪਾਏ ਨੇ। ਬਿਕਰਮ ਮਜੀਠੀਆ ਨੂੰ ਦਸ ਸਾਲ ਤੋਂ ਉੱਪਰ ਦੀ ਸਜ਼ਾ ਹੋ ਸਕਦੀ ਹੈ।